मैं तेरे गोली मार दूंगा।
ऐसे कैसे मार देगा भाई तू गोली? तेरे पास बंदूक है?
मैं तेरे को यहीं छोड़कर चला जाऊंगा।
है तेरे पास बंदूक है?
मैं तेरे को यहीं छोड़कर चला।
छोड़ जा, जा चला जा, जा जी ले अपनी जिंदगी।
बाय।
कर ले कुर्सियाँ, कुर्सियाँ कर ले कुर्सियाँ। कुलचा खा लो गाइस।
ਪ੍ਰਧਾਨ ਪ੍ਰਧਾਨ। Sat Sri Akaal ਜੀ, ਨਵੇਂ ਦਿਨ ਦੀ ਨਵੀਂ video 'ਚ ਤੁਹਾਡਾ ਸਵਾਗਤ ਹੈ। ਅੱਜ ਥੋੜ੍ਹਾ ਜਿਹਾ ਸੂਰਜ ਚੜ੍ਹ ਗਿਆ ਕਿਉਂਕਿ ਰਾਤ ਕਿਤੇ ਗਏ ਹੋਏ ਸੀਗੇ ਤੇ ਲੇਟ ਘਰ ਆਏ ਤੇ ਸਵੇਰੇ ਲੇਟ ਉਠੇ, ਤੋਂ ਥੋੜ੍ਹਾ ਸੂਰਜ ਉੱਪਰ ਹੋ ਗਿਆ ਤੇ ਹੁਣ ਰਾਜਪੁਰੇ ਨੂੰ ਜਾਣ ਦੀ ਤਿਆਰੀ ਹੈ। ਰਾਜਪੁਰੇ ਇੱਕ ਇੱਕ ਜਾਂ ਦੋ ਕੰਮ ਮੰਨ ਕੇ ਚੱਲੋ, ਜ਼ਿਆਦਾ ਟਾਈਮ ਨਹੀਂ ਲੱਗ- ਲੱਗਣਾ, ਵੈਸੇ ਆਉਣ ਜਾਣਾ ਹੀ ਹੋਏਗਾ। ਤੇ ਰਾਜਪੁਰੇ ਜਾਣ ਵਾਸਤੇ ਹੁਣ ਰਸਤੇ 'ਚ ਖੜ੍ਹੇ ਹਾਂ। ਲੋਕੇਸ਼ਨ ਸਾਨੂੰ ਵਧੀਆ ਮਿਲ ਗਈ ਤੇ ਇਸ ਕਰਕੇ ਅਸੀਂ ਸੋਚਿਆ ਕਿ ਚਲੋ video ਦੀ ਸ਼ੁਰੂਆਤ ਅਸੀਂ ਇਸ ਲੋਕੇਸ਼ਨ ਤੋਂ ਕਰਦੇ ਹਾਂ। ਤੁਸੀਂ ਲੋਕੇਸ਼ਨ ਦੇਖੋ ਪਹਿਲਾਂ।
ਬਹੁਤ ਸੋਹਣੀ ਲੋਕੇਸ਼ਨ ਹੈ। ਅਕਸਰ ਆਪਾਂ ਉਰੇ ਰੁਕੇ ਜਹਾਂ ਹੈ।
ਇੱਧਰ ਦੇ
हाँ भी चलें फिर।
ਜਾਣਾ ਜਾਣਿਆ ਭਲਾਈ ਆ ਹੁਣ ਤਾਂ।
हाँ लेट हो जाएंगे फिर, ज़्यादा नहीं, ठीक है ना।
ਹਾਂ, ਤੇ ਪਾਰਟੀ ਵੀ ਕਰਨੀ ਹੈ।
हाँ पार्टी करनी है तो ही करेगा पार्टी।
ਪਾਰਟੀ ਜਾ ਕੇ ਬਰਗਰ ਖਿਲਾਣਾ ਤੈਨੂੰ ਬਸ।
थापड़े खा लेगा, बर्गर खिलावेगा तो।
ਹੈ ਹੀ ਨਹੀਂ, ਪੈਸਾ ਹੀ ਨਹੀਂ ਹੈ ਭਾਈ ਸਾਹਿਬ, ਪੈਸਾ ਨਹੀਂ ਹੈ, ਪੈਸਾ ਨਹੀਂ ਹੈ।
हाँ पैसे मेरी सुन ले बात।
No money, no money, I have no black money, no black money.
हाँ no money no money. हाँ समझ गया, वही फुद्दू बनाई जहाँ सब पैर ते भजे माँ।
ये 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 काम के लिए है पैसा।
हाँ किस काम के लिए है पैसा?
जी जी वो पता लग जाएगा राजपुरा जाकर, राजपुरा जाकर पता लगेगा।
कौन सा पता लग जाएगा? अगर कुछ ना खिलाया तो?
मैं तेरे गोली मार दूंगा।
ऐसे कैसे मार देगा भाई तू गोली? तेरे पास बंदूक है?
मैं तेरे को यहीं छोड़कर चला जाऊंगा।
है तेरे पास बंदूक है?
मैं तेरे को यहीं छोड़कर चला।
छोड़ जा, जा चला जा, जा जी ले अपनी जिंदगी।
बाय बाय।
चलो ठीक है भाई, चला राजपुरा सामान लेके आवा, नहीं ज़्यादा लेट हो जाएंगे फिर घरों मुड़ना भी है, नहीं फिर घर के कहाँ थम जित्थे जहाँ उत्थे जोगे हो जाए।
ਚਲੋ ਚਲੋ ਚਲੋ। ਲਓ ਜੀ, ਰਾਜਪੁਰੇ ਤੋਂ ਆ ਗਏ ਵਾਪਸ। ਉਤਰਿਆ ਹੁਣ ਪ੍ਰਧਾਨ।
उतर गया उतर गया उतर गया।
ਜਿੱਥੇ ਅਸੀਂ ਆਪਾਂ ਨੇ ਰੁਕਣਾ ਉੱਥੇ ਛਾਂ ਤੀ, ਠੰਡ ਲੱਗ ਰਹੀ ਹੈ। ਸੋ ਆਪਾਂ ਨੇ ਚੂਜ਼ ਕਰਿਆ ਉਹੀ ਏਰੀਆ ਜਿੱਥੇ ਪਹਿਲਾਂ ਆਪਾਂ ਸ਼ੂਟ ਕਰਕੇ ਗਏ, ਕਿਉਂਕਿ ਉਰੇ ਠੀਕ ਹੈ ਸਾਰਾ ਮਾਹੌਲ, ਧੁੱਪੇ ਧੁੱਪ ਹੈ। ਲਿਆ ਫਿਰ,
उरे बैठ के खावेंगे,
ਲੈ ਫੜ।
पूरा बैठ के खावेंगे।
ਮੈਂ ਤਾਂ ਉਰੇ ਬੈਠਾਂਗਾ
कहाँ सी? ओ यार उरे आ जा, मन मेरी आ जा आ जा उरे आ जा।
ਨਾ। ਮੈਂ ਨਾ ਲੋਅਰ ਪਾਈ ਵੀ ਹੈ, ਲੋਅਰ ਕੇ ਵਿੱਚ ਨਾ ਇਹ ਦੁਬੜਾ ਚੁਗੇਗਾ।
फिर गद्दा लियावा भैन चो, पराली लियावा चक के तेरे हत्थ पिच्छे पई है।
ਪਰਾਲੀ ਲਿਆ, ਪਰਾਲੀ ਲਿਆ।
हैं भैन च बेचारा वो पराली चक के लेके आवा
ये तो मेरा है। ऐसे बड़े बनाए हुए कुलचे कुलचे।
हैं। दिखाई दिखाई।
ले पकड़, ये तेरा है।
अच्छा है कुलचा मेरा। कोल्ड ड्रिंक कहाँ है?
कोल्ड ड्रिंक यहाँ पर पड़ी है।
कित्थे है? दिखा।
क्यों जी जैम जैम मिस्टर पेप्सी, ये मैं ज़्यादा मिल गई नाले चार सौ ਆਪਾਂ ਨੂੰ।
कोक नहीं है दी यार, पेप्सी लेके आया। चल रख फिर।
ਹਾਂ ਖਾਵਾਂ ਫਿਰ ਹੈ ਮੁੜ ਖਾਣੇ ਦਾ।
ਹਾਂ ਖਾਣਾ ਪਵੇਗਾ। ਹਾਂ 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 ਹੈਗਾ। ਹੈਲੋ
ਭੁੱਖ ਲੱਗ ਰਹੀ ਭੈਣ ਚ ਅੱਜ। ਫੜਾ
ਕੁਲਚਾ ਖਾ ਲੋ ਗਾਇਜ਼।
ਪ੍ਰਧਾਨ ਪ੍ਰਧਾਨ video ਹੋਣਾ ਤੇਰੀ।
ਪਤਾ ਮੈਨੂੰ ਮੈਨੂੰ ਇਹ ਸਾਲਾ ਪਤਾ ਹੀ ਨਾ ਕਰਿਆ ਹੈ, ਤਾਂ ਮੈਨੂੰ ਕਿਆ ਦੱਸ ਰਿਹਾ।
ਲੈ ਖਾ, ਮੈਨੂੰ ਪਤਾ ਤੈਨੂੰ ਭੁੱਖ ਲੱਗ ਰਹੀ ਭੈਣ ਚੋ, ਗੁੱਸਾ ਕਰ ਰਿਹਾ ਉਹੀ ਧੱਕੇ ਦੇ।
ਫੜਾ ਉਰੇ ਫੇਰ ਮੇਰੇ ਯਾਰ ਤਾਂ ਉਹੀ
ਕਰ ਲੈ ਨਾ ਕਰ ਲੈ,
ਐਂ ਜੋ ਖਾਣ ਨਹੀਂ ਦਿੰਦੇ ਸਾਲੇ ਕੁਲਚਾ।
ਖਾ ਲੈ ਖਾ ਲੈ। ਮੈਂ ਕੋਈ ਤੇਰੇ ਮੂੰਹ ਤੇ ਕੱਢਿਆ ਬਾਹਰ।
ਕਿਆ ਕੁਲਚਾ ਮੇਰੇ ਯਾਰ, ਮੈਂ ਖਾਵਾਂਗਾ ਕੁਲਚਾ। ਬੜਾ ਕੁਲਚਾ ਬਣਾ ਕੇ ਦਿਆ ਗਾਇਜ਼, ਵੱਡਾ ਕੁਲਚਾ ਬਣਾ ਕੇ ਦਿੱਤਾ ਹੀ ਖਾਣ ਲਈ।
ਵਧੀਆ, ਉਹਨੂੰ ਪਤਾ ਨਾ ਭੁੱਖ ਲੱਗ ਰਹੀ ਹੈ।
ਹੂੰ ਚਲੋ ਖਾ ਕੇ ਫਿਰ ਕਰਾਂ ਗੱਲ ਯਾਰ, ਸਾਰੀ ਗੱਲ ਯਾਰ। ਇਹ ਵੀ ਕਰ ਲੈ ਕੁਰਸੀਆਂ, ਕੁਰਸੀਆਂ ਕਰ ਲੈ
ਚਿਆ
ਕੁਰਸੀਆਂ। ਭੈਣ ਜੋ ਬਹੁਤ ਠੰਡੀ ਪਈ ਆ ਤੋ।
ਚਿਲਡ ਹੈ ਚਿਲਡ।
ਹੋਰ ਹੋਰ
ਢਾਈ ਸੌ ਐਮ ਐਲ ਫ੍ਰੀ ਹੈ,
ਕਿੰਨੇ ਐਮ ਐਲ ਕੀ ਆਇਓ?
ਤਿੰਨ ਸੌ ਚਾਰ ਸੌ ਐਮ ਐਲ।
ਡੇਢ ਸੌ ਐਮ ਐਲ ਫਰੀ ਹੈ, ਡੇਢ ਸੌ ਪਲੱਸ ਡੇਢ ਸੌ।
ਲਓ ਜੀ, ਭੁੱਖ ਲੱਗ ਰਹੀ ਸੀ ਅੱਜ, ਫਿਰ ਇੱਕ ਇੱਕ ਕੁਲਚਾ ਖਾਏ ਲਿਆ। ਵੈਸੇ ਤਲੀ ਵੀ ਚੀਜ਼ ਖਾਣੀ ਬੰਦ ਕਰੀ ਵੀ ਹੈ ਕਾਫੀ ਟਾਈਮ ਤੇ, ਪਰ ਕੁਲਚਾ ਆਪਣਾ ਫੇਵਰਟ ਹੈ, ਇਹਨੂੰ ਨਾ ਨਾ ਕਰਦੇ ਕਰਦੇ ਖਾਏ ਲਹਾਂ ਆਪਾਂ, ਹੈ ਨਾ? ਕਿਉਂ ਕੱਲ ਰੇ ਭੈਣ ਚੋ।
ਹੂੰ ਬਿਲਕੁਲ। ਇੱਕ ਚੀਜ਼ ਹੈ, ਇਹ ਸਭ ਤੋਂ ਪੁਰਾਣਾ ਬੰਦਾ ਖੜਾ ਰਾਜਪੁਰੇ ਕੇ ਵਿੱਚ ਕੁਲਚੇ ਵਾਲਾ।
ਹੂੰ
ਹਾਂ ਜਦ ਵੀ ਮਨ ਕਹੀ ਇਸੀ ਬਾ ਕੁਲਚੇ ਖਾਏ ਹੈ।
ਹੂੰ
ਹਰ ਟਿੱਕੀ ਭੈਣ ਜੋ ਪਾ ਕੇ ਹਰ ਇੱਕ ਚੀਜ਼ ਹੈ।
ਹੂੰ
ਬੰਦਾ ਕਦੀ ਐ ਨਹੀਂ ਕਹਿੰਦਾ ਵੀ ਕਿ ਥਾਨੇ ਨਿਊ ਕਹਿ ਦੇ ਵੀ ਕਿ ਪਿਆਜ਼ ਨਹੀਂ ਪਾਣਾ ਤਾਂ ਪਿਆਜ਼ ਧੱਕੇ ਦੇ ਪਾ ਕੇ ਦੇ ਦੇਗਾ।
ਉਹ ਤਾਂ ਚੱਲ ਉਹਨੂੰ ਪਤਾ ਹੈ ਵੀ ਗਾਹਕ ਜੋ ਮੰਗਾ ਉਹੀ ਚੀਜ਼ ਦੇਣੀ ਹੈ।
ਯਾਰ ਆਪਾਂ ਅੱਗੇ।
ਯੋ ਬਾਈ ਦੇਖ, ਇੱਕ ਚੀਜ਼ ਦੱਸਾਂ ਤੈਨੂੰ,
ਹੂੰ
ਕਿਆ ਘੈਂਟ ਲੱਗ ਰਿਹਾ ਵਿਊ ਇੱਧਰ ਦਾ।
ਅੱਛਾ।
ਸਾਰੀ ਇੱਕ ਪਹਾੜੀ ਇੱਕਰਾਂ ਖੜੀਆਂ।
ਹੂੰ
ਆਵੇਂਗੇ ਇੱਧਰ ਨੂੰ ਕਿਸੇ ਦਿਨ ਸਾਈਕਲ ਸੁਕਲ ਜਿਹਾ ਲੈ ਕੇ, ਹੈ ਨਾ?
ਹੂੰ ਉਹ ਲੰਬੇ ਰੂਟ 'ਤੇ ਜਾਣਾ ਅੱਗੇ, ਲੰਬਾ ਰੂਟ ਹੈ
ਸਾਈਕਲ ਹੀ ਰਾਈਡ ਕੱਢਾਂਗੇ ਉਰੇ ਕੇ। ਇਹ ਵਾਲਾ ਅੱਗੇ ਕਿੱਥੇ ਤੱਕ ਮਿਲ ਰਿਹਾ ਪਤਾ ਕੁਛ?
ਉਹ, ਫੈਕਟਰੀ ਤੱਕ ਹੈਗਾ ਫਿਰ ਅੱਗੇ ਦੋ ਤਿੰਨ ਕਿਲੋਮੀਟਰ ਦਾ ਆਇਓ।
ਦੇਖेंगे ਚੱਲ।
ਰਾਜਪੁਰਾ ਤੋਂ ਵਾਪਸ ਆਏ, ਇੱਕਦਮ ਕੰਮ ਆ ਗਿਆ ਅਤੇ ਉਹ ਕੰਮ ਕਰਕੇ ਹੁਣੇ ਫਰੀ ਹੋਇਆ ਅਤੇ ਹੁਣ ਕਰ ਰਹੇ ਹਾਂ ਜੀ video the and. ਅਤੇ ਥੋੜ੍ਹਾ ਜਿਹਾ ਟਾਈਮ ਲੱਗਿਆ ਐਡੀਟਿੰਗ ਨੂੰ, ਉਸ ਤੋਂ ਬਾਅਦ video ਕੱਲ੍ਹ ਨੂੰ YouTube 'ਤੇ ਆ ਜੂਗੀ। ਅਤੇ ਹੁਣ ਦਿਓ ਇਜਾਜ਼ਤ, ਮਿਲਦੇ ਹਾਂ ਕੱਲ੍ਹ ਨੂੰ ਇੱਕ ਹੋਰ ਨਵੀਂ video 'ਚ। Thank you so much.